ਮੈਮ, ਜਦੋਂ ਮਤਲਬ ਮੈਂ 10 ਸਾਲ ਦੀ ਹੈਗੀ ਸੀ ਨਾ, ਇਹ 9 ਸਾਲ ਦੇ ਸੀ, ਮਤਲਬ 1 ਸਾਲ ਛੋਟੇ ਮੇਰੇ ਕੋਲ ਇਹ।
ਅੱਛਾ, ਇੰਨੇ ਛੋਟੇ ਹੁੰਦੇ ਤੋਂ ਜਾਣਦੇ ਹੋ ਖੁਦ ਨੂੰ?
ਹਾਂਜੀ।
ਦੋਨਾਂ ਨੂੰ?
ਹਾਂਜੀ, ਹਾਂਜੀ।
ਬਹੁਤ, ਮਤਲਬ ਅਸੀਂ ਇਕੱਠੇ ਰਹਿੰਦੇ ਹੁੰਦੇ ਸੀ। ਜਿੱਦਾਂ ਮੇਰਾ ਘਰ ਦੋ ਗਲੀਆਂ ਛੱਡ ਕੇ ਸੀ।
ਓਕੇ।
ਤੇ ਮੇਰੇ ਪਾਪਾ ਤੇ ਇਹਨਾਂ ਦੇ ਪਾਪਾ ਇੱਕ ਦੂਜੇ ਨੂੰ ਜਾਣਦੇ ਸੀ। ਤੇ ਮੈਨੂੰ ਨਾ ਛੋਟੀ ਹੁੰਦੀ ਨੂੰ ਨਾ ਖੇਡਣ ਦਾ ਬਹੁਤ ਸ਼ੌਂਕ ਹੁੰਦਾ ਸੀ ਕਿ ਮੇਰੇ ਨਾਲ ਕੋਈ ਖੇਡੇ। ਮਤਲਬ ਗਲੀ 'ਚ ਬੱਚੇ ਤੇ ਹੁੰਦੇ ਸੀ ਮੇਰੇ ਨਾਲ ਖੇਡਣ ਵਾਸਤੇ, ਪਰ ਬਟ ਮੈਂ ਲੜ ਪੈਂਦੀ ਹੁੰਦੀ ਸੀ ਉਹਨਾਂ ਦੇ ਨਾਲ। ਤੇ ਇਹਨਾਂ ਨਾਲ ਮੈਨੂੰ ਬੜਾ ਦਿਲ ਕਰਦਾ ਸੀ ਕਿ ਮੈਂ ਖੇਡਾਂ। ਤੇ ਮੇਰੇ ਨਾਲ ਖੇਡਦੇ ਨਹੀਂ ਹੁੰਦੇ ਸੀ, ਇਹਨਾਂ ਨੂੰ ਗੁੱਡੀਆਂ ਦਾ ਸ਼ੌਂਕ ਹੁੰਦਾ ਸੀ ਕਿ ਮੈਂ ਗੁੱਡੀਆਂ ਉਡਾਉਣੀਆਂ, ਬਸ ਗੁੱਡੀਆਂ ਨੂੰ ਵੇਂਹਦੇ ਹੁੰਦੇ ਸੀ। ਜਦੋਂ ਵੀ ਕੋਈ ਰਸਤੇ 'ਚ ਜਾਣਾ, ਇਹਨਾਂ ਨੇ ਸਿਰਫ ਆਸਮਾਨ ਵੱਲ ਵੇਖੀ ਜਾਣਾ ਕਿਉਂਕਿ ਪਤੰਗ ਤੇ ਨਹੀਂ ਟੁੱਟੀ, ਮੈਂ ਫੜ ਲਾਂ ਜਾ ਕੇ ਇਹਨੂੰ। ਤੇ ਮੈਨੂੰ ਹੁੰਦਾ ਕਿ ਮੇਰੇ ਨਾਲ ਖੇਡਣ, ਤੇ ਮੈਨੂੰ ਇਸ ਗੱਲ ਨੂੰ ਬਹੁਤ ਗੁੱਸਾ, ਮਤਲਬ ਗੁੱਸਾ ਚੜ੍ਹਦਾ ਹੁੰਦਾ ਸੀ ਕਿ ਮੇਰੇ ਨਾਲ ਖੇਡਦੇ ਨਹੀਂ ਆ। ਤੇ ਇੱਦਾਂ ਮਤਲਬ ਬਾਅਦ ਵਿੱਚ ਅਸੀਂ ਆਪਣਾ ਮਤਲਬ ਜੁਆਇੰਟ ਫੈਮਿਲੀ 'ਚ ਚਲੇ ਗਏ, ਅਸੀਂ ਆਪਣਾ ਮਕਾਨ ਲੈ ਲਿਆ, ਫਿਰ ਅਸੀਂ ਜੁਆਇੰਟ ਫੈਮਿਲੀ 'ਚ ਚਲੇ ਗਏ ਅਸੀਂ। ਬਾਅਦ ਵਿੱਚ ਅਸੀਂ 9 ਸਾਲ ਬਾਅਦ ਮਿਲੇ, ਉਹ ਵੀ ਇੰਸਟਾਗਰਾਮ ਤੇ।
ਸੀ ਕਿ ਮੈਂ ਕੀ ਆਹ ਕੁੜੀ ਨਾਲ ਕੀ ਖੇਡਾਂ, ਮੈਂ ਕਦੀ ਯਾਰਾਂ ਦੋਸਤਾਂ ਨਾਲ ਵੀ ਇੰਨਾ ਜ਼ਿਆਦਾ ਖੇਡਦਾ ਹੁੰਦਾ ਨਹੀਂ ਸੀ, ਬਸ ਆਪਣੇ ਆਪ 'ਚ ਮਸਤ ਰਹਿੰਦਾ ਸੀ।
ਅੱਛਾ ਜੀ।
ਹਾਂਜੀ, ਕੋਈ ਇੰਨਾ ਸ਼ੌਂਕ ਨਹੀਂ ਹੁੰਦਾ ਸੀ ਖੇਡਣ ਮੱਲਣ ਦਾ। ਬਸ ਬਾਅਦ ਵਿੱਚ ਮੈਨੂੰ ਤੇ ਫੈਮਿਲੀ ਦਾ ਹੀ ਬਸ ਹੈਗਾ ਸੀਗਾ ਕਿ ਫੈਮਿਲੀ ਦਾ ਧਿਆਨ ਹੁੰਦਾ ਸੀ ਕਿ ਲੜਾਈ ਝਗੜੇ ਚੱਲਦੇ ਰਹਿੰਦੇ ਸੀ ਫੈਮਿਲੀ ਵਿੱਚ, ਤੇ ਉੱਧਰ ਹੀ ਬਸ ਸਾਰਾ ਧਿਆਨ ਹੈਗਾ ਸੀ। ਸਟੱਡੀ ਵਗੈਰਾ ਵੀ ਬਹੁਤ ਘੱਟ ਫਿਰ ਹੋ ਗਈ ਤੇ ਤਾਂ ਕਰਕੇ ਸਾਰਾ। ਮੈਂ ਤੇ ਦੇਖਿਆ, ਇਹਨਾਂ ਦੀ ਆਈਡੀ ਨੂੰ ਦੇਖਿਆ ਸੀ ਤੇ ਬਸ ਥੋੜ੍ਹੀ ਪਹਿਚਾਣ ਆ ਰਹੀ ਸੀ ਕਿ ਉਹੀ ਕੁੜੀ ਹੈਗੀ ਆ ਛੋਟੀ ਵਾਲੀ। ਤੇ ਫਿਰ ਮੈਂ ਮੈਸੇਜ ਕੀਤਾ ਸੀ ਇਹਨਾਂ ਨੂੰ ਤੇ ਬਟ ਕੋਈ ਰਿਪਲਾਈ ਨਹੀਂ ਆਇਆ, ਬਲੌਕ ਕਰਤਾ ਸੀਗਾ।
ਮਤਲਬ ਮੈਂ ਜਾਣਦੀ ਸੀ, ਬਹੁਤ ਮੈਸੇਜ ਕੀਤੇ ਇਹਨਾਂ ਨੇ, ਹੈਲੋ, ਮੇਰੇ ਨਾਲ ਗੱਲ ਕਰੋ, ਤੇ ਮੈਂ ਨਾ ਬਲੌਕ ਕਰਤਾ। ਮੈਂ ਕਿਹਾ ਪਤਾ ਨਹੀਂ ਕੌਣ ਮੈਸੇਜ ਕਰੀ ਜਾਣ ਡਿਆ ਮੈਨੂੰ। ਫਿਰ ਬਾਅਦ ਵਿੱਚ ਇਹਨਾਂ ਨੇ ਦੂਸਰੀ ਆਪਣੀ ਪਰਸਨਲ ਆਈਡੀ ਤੋਂ ਮੈਸੇਜ ਕੀਤਾ ਇਹਨਾਂ ਨੇ, ਉਹ 'ਤੇ ਡੀਪੀ ਲੱਗੀ ਹੋਈ ਸੀ ਇਹਨਾਂ ਦੀ। ਮੈਂ ਚੈੱਕ ਕੀਤੀ, ਮੈਂ ਕਿਹਾ ਇਹ ਤੇ ਉਹੀ ਹੈ ਜਿਹਨੂੰ ਮੈਂ ਨਿੱਕੇ ਹੁੰਦੇ ਕਹਿੰਦੀ ਹੁੰਦੀ ਸੀ ਕਿ ਮੇਰੇ ਨਾਲ ਖੇਡੋ, ਤੇ ਖੇਡਦੇ ਨਹੀਂ ਹੁੰਦੇ ਸੀ। ਤੇ ਮੈਂ ਨਾ ਫਿਰ ਮਤਲਬ ਰਿਕੁਐਸਟ ਐਕਸੈਪਟ ਕਰ ਲਈ ਇਹਨਾਂ ਦੀ, ਤੇ ਮੈਂ ਮੈਸੇਜ ਤੇ ਮਤਲਬ ਗੱਲ ਕਰਨ ਲੱਗ ਗਈ। ਇਹਨਾਂ ਨੇ ਮੈਨੂੰ ਕਿਹਾ ਕਿ ਸਾਡਾ ਕੋਈ ਇੱਦਾਂ ਦਾ ਨਹੀਂ ਕਿ ਤੁਸੀਂ ਮੇਰੇ ਗਰਲਫਰੈਂਡ ਬਣ ਜਾਓ, ਠੀਕ ਹੈ, ਜਾਂ ਬੋਆਏਫਰੈਂਡ ਬਣ ਜਾਓ, ਕੋਈ ਇੱਦਾਂ ਦਾ ਸਾਡੀ ਗੱਲ ਨਹੀਂ ਹੋਈ। ਸਿਰਫ ਅਸੀਂ ਜਸਟ ਸਿਰਫ ਇਹੀ ਕਿਹਾ ਇੱਕ ਦੂਜੇ ਨੂੰ ਕਿ ਮਤਲਬ ਅਸੀਂ ਫਰੈਂਡ ਬਣਨਾ ਚਾਹੁੰਦੇ ਹਾਂ। ਫਿਰ ਮੈਨੂੰ ਵੀ ਇਹਨਾਂ ਦੀ ਲਾਈਫ ਬਾਰੇ ਨਹੀਂ ਸੀ ਪਤਾ ਉਦੋਂ ਕਿ ਇਹਨਾਂ ਦੀ ਮੰਮੀ ਪਾਪਾ ਦਾ ਵੀ ਡਿਵੋਰਸ ਹੋ ਗਿਆ, ਨਾ ਇਹਨਾਂ ਨੂੰ ਪਤਾ ਸੀ ਮੇਰੀ ਮੰਮੀ ਪਾਪਾ ਦਾ ਕਿ ਸਾਡਾ ਵੀ ਮਤਲਬ ਮੇਰੇ ਮੰਮੀ ਪਾਪਾ ਦਾ ਡਿਵੋਰਸ ਹੋ ਗਿਆ ਵਾ। ਤੇ ਇੱਦਾਂ ਹੀ ਮਤਲਬ ਅਸੀਂ ਇੱਕ ਦੂਜੇ ਨਾਲ ਗੱਲ ਸ਼ੇਅਰ ਕੀਤੀ, ਨੰਬਰ ਐਕਸਚੇਂਜ ਕੀਤੇ।
ਓਕੇ ਜੀ, ਕਰੋ।
ਮਤਲਬ ਕਦੀ ਸੋਚਿਆ ਨਹੀਂ ਸੀ ਕਿ ਮਤਲਬ ਅਸੀਂ ਗਰਲਫਰੈਂਡ ਜਾਂ ਬੋਆਏਫਰੈਂਡ, ਕੁਛ ਵੀ ਇੱਦਾਂ ਦਾ ਅਸੀਂ ਕਿਹਾ ਨਹੀਂ ਸੀ, ਸਿਰਫ ਜਸਟ ਫਰੈਂਡ ਬਣੇ। ਨਾ ਮੈਨੂੰ ਇਹਨਾਂ ਦੀ ਲਾਈਫ ਬਾਰੇ ਪਤਾ ਸੀ, ਨਾ ਇਹਨਾਂ ਨੂੰ ਮੇਰੀ ਲਾਈਫ ਬਾਰੇ ਪਤਾ ਸੀ। ਫਿਰ ਅਸੀਂ ਇੱਕ ਦੂਜੇ ਨੂੰ ਜਾਣਿਆ, ਪਹਿਚਾਨਿਆ, ਠੀਕ ਹੈ। ਫਿਰ ਇਹਨਾਂ ਨੇ ਗੱਲ ਕੀਤੀ ਕਿ ਮੇਰੀ ਮੰਮੀ ਪਾਪਾ ਦਾ ਵੀ ਡਿਵੋਰਸ ਹੋਇਆ ਵਾ। ਫਿਰ ਮੈਂ ਵੀ ਦੱਸਿਆ ਕਿ ਹਾਂ, ਮੇਰੀ ਮੰਮੀ ਪਾਪਾ ਦਾ ਵੀ ਡਿਵੋਰਸ ਹੋਇਆ। ਮਤਲਬ ਇੱਦਾਂ ਹੀ ਅਸੀਂ ਮਤਲਬ ਦਿਲ ਦੀ ਗੱਲ ਖੋਲ੍ਹਦੇ ਰਹੇ ਇੱਕ ਦੂਜੇ ਦੇ ਨਾਲ। ਤੇ ਫਿਰ ਨਾ ਮੇਰਾ ਛੋਟਾ ਬ੍ਰਦਰ, ਇੱਕ ਛੋਟਾ ਬ੍ਰਦਰ ਹੈਗਾ, ਹੈਗੇ ਤੇ ਮੇਰੇ ਵੈਸੇ ਦੋ ਬ੍ਰਦਰ ਆ, ਇੱਕ ਮੇਰਾ ਬ੍ਰਦਰ ਵਿਆਹਿਆ ਵਾ ਤੇ ਉਹ ਜੰਮੂ ਰਹਿੰਦਾ ਵਾ।
ਓਕੇ।
ਇੱਕ ਜਿਹੜਾ ਮੇਰਾ ਬ੍ਰਦਰ ਉਹ ਸਾਡੇ ਮਤਲਬ ਪਾਪਾ ਕੋਲ ਹੀ ਰਹਿੰਦਾ ਵਾ। ਤੇ ਇੱਦਾਂ ਹੀ ਨਾ ਉਹਦੇ ਜਿਹੜੇ ਯਾਰ ਦੋਸਤ ਹੈਗੇ ਨਾ, ਤੇ ਇਹਨਾਂ ਲੱਗਦੇ ਸੀ ਇਹਨਾਂ ਦੇ ਨਾਲ, ਬਹੁਤ ਜ਼ਿਆਦਾ ਲੱਗਦੇ ਸੀ। ਤੇ ਫਿਰ ਉਹ ਪੁੱਛਦੇ ਸੀ ਕਿ ਮਤਲਬ ਤੇਰੀ ਸਿਸਟਰ ਗੱਲ ਕਿਉਂ ਕਰਦੀ ਉਹਦੇ ਨਾਲ, ਤੂੰ ਰੋਕ ਉਹਨੂੰ, ਰੋਕਦਾ ਨਹੀਂ ਆ, ਤੇਰੀ ਭੈਣ ਗੱਲ ਕਰਦੀ ਆ।
ਇੱਦਾਂ ਇਹਨਾਂ ਨੇ ਮੈਨੂੰ ਇੱਕ ਵਾਰੀ ਮਤਲਬ ਮਾਰਿਆ। ਫਿਰ ਮੈਂ ਪਾਪਾ ਦੇ ਨਾਲ ਸਾਰੀ ਗੱਲ ਕੀਤੀ। ਮੈਂ ਕਿਹਾ, ਪਾਪਾ, ਮੇਰਾ ਸਿਰਫ ਜਸਟ ਫਰੈਂਡ ਹੈਗਾ ਵਾ ਤੇ ਇੱਦਾਂ ਨੂੰ ਮੁੰਡੇ ਭੜਕਾਉਂਦੇ ਪਏ ਆ। ਤੇ ਪਾਪਾ ਨੇ ਮੈਨੂੰ ਪੁੱਛਿਆ ਕਿ ਤੇਰਾ ਸਿਰਫ ਫਰੈਂਡ ਆ? ਮੈਂ ਕਿਹਾ ਹਾਂਜੀ। ਮੈਂ ਕਿਹਾ ਤੁਹਾਨੂੰ ਨਹੀਂ ਯਕੀਨ, ਤੁਸੀਂ ਗੱਲ ਕਰ ਲਓ। ਪਾਪਾ ਕਹਿੰਦੇ ਨਹੀਂ, ਮੈਨੂੰ ਤੇਰੇ ਤੇ ਪੂਰਾ ਯਕੀਨ ਹੈਗਾ ਵਾ ਤੇ ਵੈਸੇ ਮੈਂ ਉਹਦੇ ਨਾਲ ਗੱਲ ਕਰਨਾ ਚਾਹੁੰਦਾ ਵਾਂ ਕਿ ਮਤਲਬ ਆਹਮਣ ਸਾਹਮਣੇ ਬੰਦਾ ਗੱਲ ਕਰ ਲੇ। ਤੇ ਇਹਨਾਂ ਨੇ ਫਿਰ ਇਹਨਾਂ ਨੂੰ ਮੈਂ ਬੁਲਾਇਆ ਫੋਨ ਕਰਕੇ। ਮੈਂ ਕਿਹਾ ਮੇਰੇ ਪਾਪਾ ਬੁਲਾ ਰਹੇ ਆ ਤੁਹਾਨੂੰ। ਫਿਰ ਆਏ ਤੇ ਮੇਰੇ ਪਾਪਾ ਨੇ ਕਿਹਾ ਕਿ ਤੇਰੇ ਕਰਕੇ ਮੁਸ਼ਕਿਲ ਕ੍ਰੀਏਟ ਹੋਣ ਦੀ ਸਾਡੇ ਘਰੇ, ਇਹਦੇ ਬ੍ਰਦਰ ਇਹਨੂੰ ਬੋਲਦਾ ਵਾ। ਫਿਰ ਇਹਨਾਂ ਨੇ ਕਿਹਾ ਮੇਰੇ ਪਾਪਾ ਨੂੰ ਕਿ ਜੇ ਤੁਹਾਨੂੰ ਲੱਗਦਾ ਵਾ ਕਿ ਮੇਰੇ ਕਰਕੇ ਮੁਸ਼ਕਿਲ ਆਉਂਦੀ ਹੈ ਤਾਂ ਮੈਂ ਵਿਆਹ ਕਰਨ ਨੂੰ ਤਿਆਰ ਇਹਦੇ ਨਾਲ। ਤੇ ਫਿਰ ਇੱਦਾਂ ਮਤਲਬ ਸਾਡੀ ਮੈਰਿਜ ਦੀ ਡੇਟ ਫਿਕਸ ਵਗੈਰਾ ਹੋ ਗਈ, ਫਿਰ ਸਾਡੀ ਮਤਲਬ ਮੈਰਿਜ ਹੋ ਗਈ। ਮਤਲਬ ਇਹਨਾਂ ਦੇ ਮੰਮੀ ਤੇ ਮੰਨੇ ਮੰਨੇ ਸੀ, ਪਹਿਲੇ ਹੀ ਮੰਨੇ ਸੀ ਇਹਨਾਂ ਦੇ ਮੰਮੀ ਕਿ ਮੁੰਡਾ ਚੰਗਾ ਵਾ, ਗੱਲਬਾਤ ਤੋਂ ਵੀ ਚੰਗਾ ਲੱਗਦਾ ਪਿਆ ਵਾ। ਨਹੀਂ ਤੇ ਕਈ ਸੋਚਦੇ ਆ ਕਿ ਨਹੀਂ, ਕੁੜੀ ਨੂੰ ਮਤਲਬ ਟਾਈਮ ਪਾਸ ਵਾਸਤੇ ਰੱਖ ਲੈਂਦੇ ਹੈ ਨਾ, ਕੋਈ ਜਲਦੀ ਕਿਤੇ ਹਾਮੀ ਨਹੀਂ ਭਰਦਾ। ਰਿਲੇਸ਼ਨ 'ਚ ਅਸੀਂ ਆਏ ਨਹੀਂ, ਮਤਲਬ ਗੱਲ ਕਰਨ ਤੋਂ ਬਾਅਦ 2-3 ਮਹੀਨੇ ਬਾਅਦ ਸਾਡੀ ਮੈਰਿਜ ਹੋ ਗਈ। ਉਸੇ ਟਾਈਮ ਉਹਨਾਂ ਨੂੰ ਕਹਿੰਦੀ ਕਿ ਯਾਰ, ਅਸੀਂ ਕਦੀ ਸੋਚਿਆ ਨਹੀਂ ਕਿ ਮਤਲਬ ਸਾਡੀ ਇੱਦਾਂ ਮੈਰਿਜ ਹੋਏਗੀ, ਅਗਾਂਹ ਸਾਡਾ ਬੇਬੀ ਵੀ ਹੋਏਗਾ। ਮੈਂ ਕਿਹਾ ਸੋਚਿਆ ਨਹੀਂ। ਮੈਂ ਕਿਹਾ ਵੇਖ ਲਓ ਰੱਬ ਦੇ ਰੰਗ ਕੀ ਹੁੰਦੇ ਆ, ਜੋੜੀਆਂ ਤਾਂ ਰੱਬ ਹੀ ਬਣਾ ਕੇ ਘੱਲਦਾ ਅਕਸਰ।
ਬਿਲਕੁਲ।
ਮੇਰੇ ਜਿੰਨੇ ਵੀ ਫਰੈਂਡਸ ਹੈਗੇ ਨੇ, ਸਾਰਿਆਂ ਤੋਂ ਪਹਿਲਾਂ, ਵੱਡੇ ਨੇ ਭਾਵੇਂ ਛੋਟੇ ਨੇ, ਸਾਰਿਆਂ ਤੋਂ ਪਹਿਲਾਂ ਮੇਰਾ ਹੀ ਵਿਆਹ ਹੋਇਆ।
ਤੇ ਕੀ ਕਹਿੰਦੇ?
ਉਹ ਸਾਰੇ ਕਹਿੰਦੇ ਨੇ ਕਿ ਤੂੰ ਪਹਿਲਾਂ ਹੀ ਬਾਜ਼ੀ ਮਾਰ ਲਈ ਆ, ਤੂੰ ਪਹਿਲਾਂ ਹੀ ਵਿਆਹ ਕਰਾ ਕੇ ਬਹਿ ਗਿਆ। ਕਈ ਕਹਿੰਦੇ ਨੇ ਕਿ ਹੁਣ ਤੂੰ ਮੁਸ਼ਕਿਲ 'ਚ ਆ ਜਾਏਗਾ, ਕਈ ਇੱਦਾਂ ਕਹਿੰਦੇ ਨੇ ਕਿ ਪ੍ਰੋਬਲਮਸ ਆਉਣਗੀਆਂ, ਤੇ ਬਟ ਫਿਰ ਵੀ ਆਈਆਂ ਸੀ ਵਿੱਚ ਜੇ ਥੋੜ੍ਹੀਆਂ, ਬਟ ਹੁਣ ਬਿਲਕੁਲ ਸਹੀ ਹੈ।
ਅੱਛਾ, ਵਿਆਹ ਤੋਂ ਬਾਅਦ?
ਇੱਕ ਵਿਆਹ ਤੋਂ ਬਾਅਦ ਇੱਦਾਂ ਹੀ ਸਿਸਟਰ ਦੀ ਮੈਰਿਜ ਹੋ ਗਈ ਸੀ, ਫਿਰ ਮੰਮਾ ਨੇ ਫਿਰ ਮੈਰਿਜ ਕਰਵਾਤੀ ਸਿਸਟਰ ਦੀ ਅਸੀਂ। ਤੇ ਮੰਮਾ ਹੀ ਥੋੜ੍ਹਾ ਮੇਰੇ ਨਾਲ ਲੜਦੇ ਝਗੜਦੇ ਸੀਗੇ ਤੇ ਤਾਂ ਕਰਕੇ ਉਹੀ ਪ੍ਰੋਬਲਮ ਆਉਂਦੀ ਸੀ। ਤੇ ਬਸ ਹੁਣ ਉਹ ਵੀ ਸੋਲਵ ਹੋ ਗਈ ਹੈ। ਉਹ ਵੀ ਸਾਡੇ ਨਾਲ ਪਿਆਰ ਨਾਲ ਰਹਿੰਦੇ ਆ ਤੇ ਅਸੀਂ ਵੀ ਪਿਆਰ ਨਾਲ ਰਹਿੰਦੇ ਹਾਂ। ਪਸੰਦ ਕਰਦੇ ਨੇ। ਅਸੀਂ ਤੇ ਬਸ ਉਹਨੂੰ ਹੀ ਦੇਖਦੇ ਹੁੰਦੇ ਆ ਕਿ ਕਦੋਂ ਉੱਠੇ। ਰਾਤੀ 12-12, 1-1 ਵਜੇ ਤੱਕ ਵੇਖਦੇ ਹਾਂ ਉਹਦੇ ਵੱਲ, ਉਹਦੀ ਰਾਖੀ ਕਰਦੇ ਹਾਂ ਕਿ ਕਦੋਂ ਉੱਠੇਗਾ, ਕਦੋਂ ਆਪਾਂ ਕੈਮਰਾ ਲਗਾਵਾਂਗੇ, ਵੀਡੀਓ ਬਣਾਵਾਂਗੇ, ਫਿਰ ਸਵੇਰੇ ਪੋਸਟ ਕਰਾਂਗੇ।
ਓਕੇ।
ਹਾਂਜੀ, ਸਵੇਰੇ ਟਾਈਮ ਨਹੀਂ ਨਾ ਲੱਗਦਾ, ਫਿਰ ਰਾਤ ਨੂੰ ਹੀ ਦੇਖੀਦਾ ਕਿ ਚਲੋ ਜਦੋਂ ਉਹ ਫ੍ਰੀ ਹੁੰਦਾ ਵਾ, ਉਹਨੂੰ ਵੇਖੀਦਾ, ਜਦੋਂ ਫ੍ਰੀ ਹੋਏਗਾ ਫਿਰ ਉਹਦੇ ਨਾਲ ਵੀਡੀਓ ਬਣਾਉਣੀ ਹੈ।
ਓਕੇ।
ਹਾਂਜੀ।
ਮੇਰੀ 21 ਸਾਲ ਆ ਤੇ ਇਹਨਾਂ ਦੀ 20 ਸਾਲ, 1 ਸਾਲ ਛੋਟੇ ਮੇਰੇ ਤੋਂ।
ਅੱਛਾ, 1 ਸਾਲ ਛੋਟੇ ਨੇ ਤੁਹਾਡੇ ਤੋਂ।
ਜੇ ਮਤਲਬ ਮੈਂ ਕਿਸੇ ਟਾਈਮ ਹਾਈਪਰ ਹੋ ਜਾਂ, ਫਿਰ ਇਹ ਚੁੱਪ ਕਰ ਜਾਂਦੇ ਆ। ਜੇ ਇਹ ਹਾਈਪਰ ਹੋ ਜਾਣ, ਫਿਰ ਮੈਂ ਚੁੱਪ ਕਰ ਜਾਂਦੀ ਆ। ਇੱਦਾਂ ਲੰਘੀ ਜਾਂਦੀ ਜ਼ਿੰਦਗੀ।
ਅੱਛਾ, ਬੁਲਾਉਂਦਾ ਵਾ?
ਹਾਂਜੀ, ਬੁਲਾਉਂਦਾ ਉਹਨੂੰ। ਮਤਲਬ ਜਿੱਦਾਂ ਮਤਲਬ ਉਹਦੇ ਜਿਹੜੇ ਯਾਰ ਦੋਸਤ ਨਾ, ਉਹ ਭੜਕਾਉਂਦੇ ਸੀ ਕਿ ਮੁੰਡਾ ਮਤਲਬ ਇੱਦਾਂ ਦਾ ਵਾ, ਧੋਖੇਬਾਜ਼ ਆ, ਮਤਲਬ ਇੱਦਾਂ ਵਾ, ਮਤਲਬ ਕਾਫੀ ਅਫੇਅਰ ਹੈਗੇ ਇਹਦੇ, ਤੇ ਆਪਣੀ ਭੈਣ ਨੂੰ ਕਿਹਾ ਇਹਦੇ ਨਾਲ ਗੱਲ ਨਾ ਕਰਿਆ ਕਰ। ਤੇ ਮੈਂ ਆਪਣੇ ਬ੍ਰਦਰ ਨੂੰ ਇਹੀ ਸਮਝਾਉਂਦੀ ਸੀ ਕਿ ਮੈਂ ਸਿਰਫ ਜਸਟ ਫਰੈਂਡ ਹੈਗਾ ਵਾ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਆਪਾਂ ਰਿਲੇਸ਼ਨ ਵਿੱਚ ਨਹੀਂ ਹੈਗੇ। ਫਿਰ ਜਦੋਂ ਪਤਾ ਲੱਗ ਗਿਆ ਕਿ ਮਤਲਬ ਇਹ ਵਿਆਹ ਕਰਨ ਵਾਸਤੇ ਮੰਨ ਗਿਆ ਵਾ, ਫਿਰ ਉਹ ਵੀ ਮੰਨ ਗਿਆ ਸੀ। ਫਿਰ ਪਾਪਾ ਨੇ ਇਹਨੂੰ ਸਮਝਾਇਆ ਕਿ ਅਗਲਾ ਵਿਆਹ ਵਾਸਤੇ ਕਹਿੰਦਾ, ਨਹੀਂ ਤੇ ਕੌਣ ਕਹਿੰਦਾ ਇੰਨੀ ਜਲਦੀ ਕਿ ਮੈਂ ਵਿਆਹ ਕਰਵਾ ਲਾਂਗਾ। ਤੇ ਸਾਰੇ ਜ਼ਿਆਦਾਤਰ ਤਾਂ ਮੁੰਡੇ ਹੀ ਸੋਚਦੇ ਆ ਕਿ ਬਸ ਤਿੰਨ ਚਾਰ ਗਰਲਫਰੈਂਡ ਹੋਣ ਬਸ, ਕਿ ਵਿਆਹ ਤੇ ਬੜੀ ਦੂਰ ਦੀ ਗੱਲ ਆ।
ਠੀਕ ਹੈ। ਕੀ ਨਾਮ ਹੈ ਮੈਮ ਤੁਹਾਡਾ?
ਮੈਮ, ਮੇਰਾ ਨਾਮ ਰੰਜਨਾ ਹੈ।
ਕੀ ਕਰਦੇ ਹੋ ਤੁਸੀਂ?
ਮੈਮ, ਪਹਿਲੇ ਤਾਂ ਮੈਂ ਮਤਲਬ ਜਦੋਂ ਅਨਮੈਰਿਡ ਸੀ, ਮੈਂ ਜੋਬ ਕਰ
ਕੀ ਨਾਮ ਹੈ ਤੁਹਾਡਾ?
ਦੱਸੋ।
ਰੰਚਨਾ ਮੈਮ।
ਓਕੇ, ਤੁਹਾਡਾ?
ਮੇਰਾ ਨਾਮ ਅਜੇ ਧਵਨ ਹੈ।
ਮਿਲੇ ਕਿੱਦਾਂ ਸੀਗੇ?
ਅਸੀਂ ਤਾਂ ਬਚਪਨ ਤੋਂ ਹੀ ਤੁਹਾਨੂੰ ਕਹਿਣ ਲੱਗੇ ਤੁਹਾਨੂੰ ਦੱਸਿਆ।
ਉਹਦੇ ਕੁਛ ਵੀ ਆਵਾਜ਼ ਚੱਕ
ਬਸ ਆਈ ਆਵਾਜ਼ ਦੇਖੋ।